ਕਿਉਂਕਿ ਜਿਵੇਂ ਕਿ ਅੱਜ ਇਹ ਮੈਂ ਤੁਹਾਡਾ ਸੇਵਾਦਾਰ ਬਣਿਆ, ਐਮਐਲਏ ਬਣਿਆ, ਛੋਟੀ ਭੈਣ ਕੌਂਸਲਰ ਬਣੀ ਆ, ਤੇ ਸਾਡੇ ਘਰ ਦੀਆਂ ਵੱਧ ਤੋਂ ਵੱਧ ਪੰਜ ਪੰਜ ਤੇ ਉਹ ਸਿੱਧਾ ਅੰਦਰ ਕੀਤਾ, ਉਹ ਤੇ ਪਰਚਾ ਦਰਜ ਹੋਇਆ। ਨਹੀਂ ਤਾਂ ਜਿੰਨੀਆਂ ਸਰਕਾਰਾਂ ਅੱਜ ਤੱਕ ਆਈਆਂ, ਤੁਸੀਂ ਸਾਰੇ ਸੂਝਵਾਨ ਬੈਠੇ ਹੋ, ਪੰਜਾਬ ਦਾ ਪਾਣੀ ਪੀਤਾ। ਮੈਂ ਤਾਂ ਹਰ ਥਾਂ ਤੇ ਕਹਿੰਦਾ ਹੁੰਦਾ, ਜਿਹਨੇ ਪੰਜਾਬ ਦਾ ਪਾਣੀ ਪੀ ਲਿਆ ਤੇ ਉਹਦਾ ਬਦਲ ਕੋਈ ਨਹੀਂ, ਉਹਨੂੰ ਸਮਝਾਉਣ ਦੀ ਲੋੜ ਕੋਈ ਨਹੀਂ, ਕਿਉਂਕਿ ਪੰਜਾਬ ਨੇ ਹਮੇਸ਼ਾ ਦੇਸ਼ ਦੀ ਨਹੀਂ ਵਿਸ਼ਵ ਦੀ ਅਗਵਾਈ ਕੀਤੀ ਹੈ। ਚਾਹੇ ਦੇਸ਼ ਦੀ ਆਜ਼ਾਦੀ ਦੀ ਗੱਲ ਕਰਦੇ ਹਾਂ, ਸਭ ਤੋਂ ਵੱਡਾ ਯੋਗਦਾਨ ਪੰਜਾਬੀਆਂ ਦਾ ਵਾ। ਜੇ ਅਨਾਜ ਪੈਦਾ ਕਰਨ ਦੀ ਗੱਲ ਕਰਦੇ ਹਾਂ, ਹਰੀ ਕ੍ਰਾਂਤੀ ਦੀ ਗੱਲ ਕਰਦੇ ਹਾਂ, ਸਭ ਤੋਂ ਵੱਡਾ ਯੋਗਦਾਨ ਪੰਜਾਬੀਆਂ ਦਾ ਵਾ। ਔਰ ਕਿੱਥੇ ਸਾਡਾ ਦੇਸ਼ ਬਾਹਰਲੇ ਦੇਸ਼ਾਂ ਤੋਂ ਅਨਾਜ ਮੰਗਦਾ ਸੀਗਾ ਤੇ ਕਿੱਥੇ ਸਾਡੇ ਪੰਜਾਬੀਆਂ ਨੇ ਦੇਸ਼ ਦੇ ਕੋਨੇ-ਕੋਨੇ ਜਾ ਕੇ ਜੰਗਲਵਾਦ ਕਰਕੇ, ਧਰਤੀ ਦਾ ਸੀਨਾ ਪਾੜ ਕੇ ਅਨਾਜ ਪੈਦਾ ਕੀਤਾ, ਤੇ ਅੱਜ ਸਾਡਾ ਦੇਸ਼ ਆਪਣੇ ਪੈਰਾਂ ਤੇ ਖੜਾ ਤੇ ਨਾਲ ਸਾਡਾ ਦੇਸ਼ ਬਾਹਰਲੇ ਦੇਸ਼ਾਂ ਨੂੰ ਅਨਾਜ ਭੇਜ ਰਿਹਾ। ਤੇ ਇਹ ਖੂਬਸੂਰਤੀ ਆ ਪੰਜਾਬ ਦੀ। ਔਰ ਮੈਂ ਨਹੀਂ ਕਹਿੰਦਾ ਬਈ ਸਮਝਾਉਣ ਦੀ ਲੋੜ ਹੈ, ਪਰ ਆਪਾਂ ਸਾਰੇ ਜਾਣਦੇ ਹਾਂ ਤੇ ਜੋ ਕੰਮ ਹੋਏ ਪਿਛਲੇ ਸਮੇਂ 'ਚ ਤੇ ਜੋ ਹੁਣ ਹੋ ਰਹੇ ਨੇ। ਪਰ ਚੁਹੱਤਰ ਸਾਲ ਦਾ ਜਿਹੜਾ ਕੂੜਾ ਖਿਲ ਰਿਹਾ, ਉਹਨੂੰ ਸਮਾਂ ਜ਼ਰੂਰ ਲੱਗ ਰਿਹਾ, ਪਰ ਨੀਅਤ ਨਾਲ, ਸਾਫ਼ ਨੀਅਤ ਨਾਲ, ਸਾਫ਼ ਨੀਤੀ ਨਾਲ ਸਰਕਾਰ ਲੱਗੀ ਹੋਈ ਹੈ ਤੇ ਤੁਹਾਡੇ ਸਾਥ ਦੀ ਲੋੜ ਹੈ। ਤੇ ਅੱਜ ਜਿੰਨੇ ਕੰਮ ਚੱਲ ਰਹੇ ਨੇ, ਤੁਸੀਂ ਨੇਕ ਨੀਤੀ ਨਾਲ ਲੱਗੀ ਹੋਈ ਹੈ। ਔਰ ਅੱਜ ਤੁਸੀਂ ਦੇਖਿਆ ਹੋਣਾ ਵਾ, ਔਰ ਕੋਈ ਪਹਿਲਾਂ ਜਿੰਨੀਆਂ ਸਰਕਾਰਾਂ ਆਈਆਂ, ਕਿਸੇ ਨੇ ਆਪਣੇ ਮੰਤਰੀ ਦੇ ਪਰਚਾ ਨਹੀਂ ਦਰਜ ਕੀਤਾ ਸੀਗਾ, ਉਹਨੂੰ ਬਚਾਇਆ ਜਾਂਦਾ ਸੀ। ਜੇ ਮੰਨ ਲਓ ਮੰਤਰੀ ਤੇ ਕਿਤੇ ਇਲਜ਼ਾਮ ਲੱਗ ਗਿਆ ਨਾ, ਤੇ ਉਹਤੇ ਇੱਕ ਕਮੇਟੀ ਬਣਾ ਦਿੱਤੀ ਜਾਂਦੀ ਸੀ ਤੇ ਉਹ ਮੁੜ ਕੇ ਦੋ ਤਿੰਨ ਮਹੀਨੇ ਬਾਅਦ ਉਹਨੂੰ ਕਲੀਨ ਚਿੱਟ ਦੇ ਦਿੰਦੇ ਸੀਗੇ ਤੇ ਫਿਰ ਮੰਤਰੀ ਬਣਾ ਦਿੰਦੇ ਸੀ। ਪਰ ਜੇ ਜਿਹੜਾ ਇਹ ਸਿਸਟਮ ਆ, ਜਿਹੜਾ ਜੋ ਹਾਲਾਤ ਹੋ ਰਹੇ ਨੇ, ਜੋ ਹਾਲਾਤ ਨਾ ਸਹੀ ਕੀਤੇ ਤੇ ਇੱਕ ਨਾ ਇੱਕ ਦਿਨ ਅੱਗ ਆਪਣੇ ਘਰ ਵੀ ਆ ਜਾਣੀ। ਇੱਕ ਬੱਚੇ ਨੂੰ ਲੱਗੂਗੀ, ਇੱਕ ਤੋਂ ਦੂਜੇ ਨੂੰ ਲੱਗੂਗੀ, ਦੂਜੇ ਤੀਜੇ ਨੂੰ ਲੱਗੂ, ਚੌਥੇ ਪੰਜਵੇਂ 'ਚ ਆਪਣਾ ਪਰਿਵਾਰ ਵੀ, ਆਪਣਾ ਬੱਚਾ ਵੀ ਆ ਜਾਣਾ। ਇਸ ਕਰਕੇ ਮੈਂ ਬੇਨਤੀ ਕਰ ਰਿਹਾ ਹਾਂ, ਜਿਹੜਾ ਸਰਕਾਰ ਨੇ, ਆਮ ਆਦਮੀ ਪਾਰਟੀ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਕੀਤੀ ਹੈ ਤੇ ਉਹਦਾ ਹਿੱਸਾ ਬਣੀਏ। ਤੇ ਆਮ ਆਦਮੀ ਪਾਰਟੀ ਨੇ ਜਿਹੜਾ ਇੱਕ ਮਿਸ਼ਨ ਚਾਲੂ ਕੀਤਾ ਹੈ ਵੀ ਹਰ ਪਿੰਡ ਜਾ ਕੇ, ਹਰ ਵਾਰਡ ਦੇ ਵਿੱਚ ਜਾ ਕੇ, ਹਰ ਮੁਹੱਲੇ ਵਿੱਚ ਜਾ ਕੇ, ਹਰ ਗਲੀ ਦੇ ਵਿੱਚ ਜਾ ਕੇ ਲੋਕਾਂ ਨੂੰ ਨਾਲ ਜੋੜ ਕੇ ਇਕੱਠੇ ਹੋ ਕੇ ਸਹੁੰ ਖਾਣੀ ਹੈ ਵੀ ਆਪਾਂ ਆਪਣੇ ਵਾਰਡ ਦੇ ਵਿੱਚ ਕੋਈ ਨਸ਼ਾ ਤਸਕਰ ਨੂੰ ਵੜਨ ਨਹੀਂ ਦੇਣਾ। ਔਰ ਜੇ ਕੋਈ ਵੇਚਦਾ ਵਾ ਕੋਈ, ਉਹਦਾ ਅੱਗੇ ਕੀ ਹੁੰਦਾ ਸੀ, ਆਪਾਂ ਜੇ ਦੱਸ ਦਿੰਦੇ ਸੀਗੇ ਤੇ ਉਹ ਪਤਾ ਲੱਗ ਜਾਂਦਾ ਸੀ ਫਲਾਣੇ ਨੇ ਦੱਸਿਆ, ਤੇ ਮੁੜ ਕੇ ਸਾਡੇ ਗਲ ਪੈਂਦਾ ਸੀ, ਲੜਾਈ ਪੈਂਦੀ ਸੀ। ਤੇ ਹੁਣ ਨੰਬਰ ਵੀ ਜਾਰੀ ਕੀਤਾ ਗਿਆ ਨੌਂ ਸੱਤ ਸੱਤ ਨੌਂ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ। ਉਸ ਨੰਬਰ ਤੇ ਤੁਸੀਂ ਫੋਨ ਕਰ ਦਿਓਗੇ ਵੀ ਸਾਡਾ ਫਲਾਨੀ ਗਲੀ ਦੇ ਵਿੱਚ ਫਲਾਨੇ ਘਰ ਵਾਲੇ ਨਸ਼ਾ ਵੇਚਦੇ ਨੇ, ਤੇ ਉਹਦੇ ਤੇ ਕਾਰਵਾਈ ਵੀ ਹੋਊਗੀ, ਅੰਦਰ ਵੀ ਜਾਊਗਾ ਤੇ ਉਹਦੀ ਜਿਹੜੀ ਪਾਪ ਦੀ ਕਮਾਈ ਇਕੱਠੀ ਕਰਕੇ ਬਿਲਡਿੰਗ ਬਣਾਈ ਹੈ, ਬਿਲਡਿੰਗ ਵੀ ਢਾਈ ਜਾਊਗੀ। ਔਰ ਤੁਹਾਡਾ ਨੰਬਰ ਕਿਸੇ ਨੂੰ ਨਹੀਂ ਪਤਾ ਉਹ ਕਿੱਥੋਂ ਫੋਨ ਆਇਆ, ਉਹ ਗੁਪਤ ਰੱਖਿਆ ਜਾਊਗਾ। ਇਸ ਕਰਕੇ ਨੰਬਰ ਜਾਰੀ ਕੀਤਾ ਗਿਆ ਨੌਂ ਸੱਤ ਸੱਤ ਨੌਂ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ। ਇਸ ਕਰਕੇ ਸਾਰਿਆਂ ਨੂੰ ਬੇਨਤੀ ਆ, ਆਓ ਇਕੱਠੇ ਹੋ ਕੇ ਆਪਾਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਸਤੇ, ਪੰਜਾਬ ਨੂੰ ਨਸ਼ਾ ਮੁਕਤ ਕਰਨ ਵਾਸਤੇ, ਤੇ ਖਾਸ ਕਰਕੇ ਮੈਂ ਹਰ ਥਾਂ ਤੇ ਸ਼ੁਰੂ ਤੋਂ ਹੀ, ਜਦੋਂ ਦੋ ਹਜ਼ਾਰ ਸੱਤ ਤੋਂ ਕੌਂਸਲਰ ਬਣਿਆ, ਮੈਂ ਸ਼ੁਰੂ ਤੋਂ ਲੱਗਿਆ ਹੋਇਆ, ਕਿਉਂਕਿ ਜੋ ਅੱਜ ਤਪਸ ਵੱਧ ਰਹੀ ਆ, ਜੋ ਬਿਮਾਰੀਆਂ ਵੱਧ ਰਹੀਆਂ, ਆਮ ਆਦਮੀ ਪਾਰਟੀ ਸਰਕਾਰ ਜਦੋਂ ਦੀ ਆਈ ਆ, ਨੌ ਆਮ ਆਦਮੀ ਕਲੀਨਿਕਾਂ ਬਣ ਗਈਆਂ ਆਪਣੇ, ਜਿੱਥੇ ਦੋ ਤੋਂ ਢਾਈ ਸੌ ਬੰਦਾ ਡੇਲੀ ਦਵਾਈ ਲੈ ਰਿਹਾ। ਤੇ ਨਹੀਂ ਤਾਂ ਆਪਾਂ ਆਮ ਦਵਾਈ ਲੈਣ ਜਾਂਦੇ ਹਾਂ, ਸੌ ਡੇਢ ਸੌ ਰੁਪਈਆ ਬੰਦਾ ਮਤਲਬ ਕਿ ਡਾਕਟਰ ਲੈ ਲੈਂਦਾ ਵਾ। ਦੋ ਢਾਈ ਸੌ ਮੈਂਬਰ ਹਰ ਡੇਲੀ ਦਵਾਈ ਲੈਂਦਾ ਵਾ ਤੇ ਸਮਝ ਲਓ ਤਿੰਨ ਚਾਰ ਹਜ਼ਾਰ ਰੁਪਈਆ ਹਰ ਘਰ ਦਾ ਬਚਦਾ ਵਾ, ਕਿਉਂਕਿ ਚਾਰ ਜੇ ਪੰਜ ਮੈਂਬਰ ਨੇ, ਇੱਕ ਬੰਦਾ ਦਵਾਈ ਲੈਣ ਜਾਂਦਾ, ਕੋਈ ਜ਼ੁਕਾਮ ਹੋ ਗਿਆ, ਕੋਈ ਖਾਂਸੀ ਲੱਗ ਗਈ, ਲੈਣ ਜਾਂਦਾ ਹੀ ਹੈ ਨਾ, ਤੇ ਸੌ ਡੇਢ ਸੌ ਰੁਪਈਆ ਡੇਲੀ ਉਹਨਾਂ ਦਾ ਬਚਦਾ ਇੱਕ ਮੈਂਬਰ ਦਾ, ਤੇ ਤਿੰਨ ਚਾਰ ਹਜ਼ਾਰ ਰੁਪਈਆ ਬਚ ਰਿਹਾ ਵਾ। ਤੇ ਔਰ ਦਸ ਲੱਖ ਦਾ ਬੀਮਾ ਵੀ ਹੁਣ ਸ਼ੁਰੂਆਤ ਆ ਬਜਟ ਦੇ ਵਿੱਚ ਕੀਤਾ ਗਿਆ ਵਾ। ਜਿਹੜੀ ਆ ਪਿੱਛੇ ਬਜਟ ਲੰਘਿਆ ਵਾ, ਹਰ ਪਰਿਵਾਰ ਦਾ, ਪੈਂਹਠ ਲੱਖ ਪਰਿਵਾਰ ਆ, ਦਸ ਲੱਖ ਦਾ ਬੀਮਾ ਹੋਊਗਾ ਹਰ ਪਰਿਵਾਰ ਦਾ। ਉਹ 'ਚ ਦੋ ਮੈਂਬਰ ਹੋ, ਚਾਰ ਮੈਂਬਰ ਹੋ, ਦਸ ਲੱਖ ਦਾ ਇਲਾਜ ਪੂਰੇ ਸਾਲ 'ਚ ਤੁਸੀਂ ਫ੍ਰੀ ਕਰਾ ਸਕੋਗੇ। ਕਾਰਡ ਬਣੂਗਾ, ਜਾ ਕੇ ਜਿਹੜੇ ਸ- ਮਤਲਬ ਕਿ ਪ੍ਰਾਈਵੇਟ ਹਸਪੀਟਲ ਉਹਦੇ ਵਿੱਚ ਹੋਣਗੇ, ਉੱਥੇ ਜਾ ਕੇ ਇਲਾਜ ਕਰਾਓਗੇ, ਕੋਈ ਪੈਸਾ ਦੇਣ ਦੀ ਲੋੜ ਨਹੀਂ, ਕੈਸ਼ਲੈਸ ਹੋਊਗਾ, ਸਾਈਨ ਕਰੋਗੇ, ਆਪਣਾ ਇਲਾਜ ਕਰਾ ਕੇ ਵਾਪਸ ਆ ਜਾਓਗੇ। ਆਮ ਆਦਮੀ ਕਲੀਨਿਕਾਂ ਖੁੱਲ੍ਹ ਰਹੀਆਂ, ਹਸਪੀਟਲ ਖੁੱਲ੍ਹ ਰਹੇ ਨੇ, ਦਸ ਲੱਖ ਦੇ ਬੀਮੇ ਦੀ ਸ਼ੁਰੂਆਤ ਹੋ ਰਹੀ ਆ। ਪਰ ਇੱਕ ਬਿਮਾਰੀ ਠੀਕ ਹੁੰਦੀ ਹੈ ਤੇ ਦੂਜੀ ਪੈਦਾ ਹੋ ਜਾਂਦੀ ਹੈ। ਕਾਰਨ ਕੀ ਹੈ? ਕਾਰਨ ਕੀ ਹੈ? ਤੇ ਅੱਜ ਆਪਾਂ ਸਾਰਾ ਐਨਵਾਇਰਮੈਂਟ ਖਰਾਬ ਕਰ ਲਿਆ, ਹਵਾ ਪਾਣੀ ਖਰਾਬ ਕਰ ਲਿਆ, ਜੰਗਲ ਬਰਬਾਦ ਕਰਤੇ ਤੇ ਅੱਜ ਬਿਮਾਰੀਆਂ ਲੱਗ ਰਹੀਆਂ ਨੇ। ਤੇ ਇਸ ਕਰਕੇ ਮੈਂ ਤੁਹਾਨੂੰ ਹਰ ਥਾਂ ਤੇ ਫਿਰ ਇਹੀ ਬੇਨਤੀ ਕਰਦਾ ਤੇ ਦੋ ਚੀਜ਼ਾਂ ਨਾਲ ਲੜਨ ਦੀ ਲੋੜ ਆ, ਇੱਕ ਯੁੱਧ ਨਸ਼ਿਆਂ ਵਿਰੁੱਧ ਤੇ ਇੱਕ ਯੁੱਧ ਪੋਲੂਸ਼ਨ ਵਿਰੁੱਧ, ਹਵਾ ਨੂੰ ਠੀਕ ਕਰਨ ਵਾਸਤੇ। ਤੇ ਅੱਜ ਆਪਾਂ ਸਾਰੇ ਜਾਣਦੇ ਹਾਂ, ਆਪਣੇ ਖਾਸ ਕਰਕੇ ਲੁਧਿਆਣੇ ਦੀ ਗੱਲ ਕਰਦੇ ਹਾਂ, ਇੰਡਸਟਰੀ ਬਹੁਤ ਜ਼ਿਆਦਾ ਵਾ ਹੋ ਗਈ ਹੈ, ਵਾਹੀਕਲ ਬਹੁਤ ਜ਼ਿਆਦਾ ਹੋ ਗਿਆ। ਉਹਨੂੰ ਅਸੀਂ ਬੰਦ ਨਹੀਂ ਕਰ ਸਕਦੇ ਕਿਉਂਕਿ ਸਾਡਾ ਤਰੱਕੀ ਦਾ ਸਾਧਨ ਹੈ, ਪਰ ਉਹਨੂੰ ਹੱਲ ਕਰਨ ਵਾਸਤੇ, ਉਹਦੇ ਬਦਲ ਵਾਸਤੇ ਆਪਣੇ ਕੋਲ ਜ਼ਰੂਰ ਹੱਲ ਹੈਗਾ ਵੀ ਅਸੀਂ ਵੱਧ ਤੋਂ ਵੱਧ ਦਰਖਤ ਲਾ ਲਈਏ। ਤੇ ਨਹੀਂ ਤਾਂ ਕੀ ਹੁੰਦਾ, ਆਪਾਂ ਆਪਣੇ ਬੱਚਿਆਂ ਨੂੰ ਤਾਂ ਵਧੀਆ ਖੁਰਾਕ ਖਵਾਉਂਦੇ ਆ ਖਵਾਉਂਦੇ ਆ ਨਾ, ਵਧੀਆ ਤੋਂ ਵਧੀਆ ਖਾਣਾ ਖਵਾਉਂਦੇ ਆ, ਵਧੀਆ ਤੋਂ ਵਧੀਆ ਔਰਗੈਨਿਕ ਸੋਚਦੇ ਵੀ ਔਰਗੈਨਿਕ, ਮਤਲਬ ਕਿ ਆਪਾਂ ਸਬਜ਼ੀਆਂ ਔਰਗੈਨਿਕ ਚੀਜ਼ ਲਿਆ ਕੇ ਖਵਾਈਏ ਤੇ ਸਾਡੇ ਬੱਚੇ ਨੂੰ ਬਿਮਾਰੀ ਨਾ ਲੱਗੇ, ਸਾਡਾ ਬੱਚੇ ਵਧੇ ਫੁੱਲੇ। ਪਰ ਜਿਹੜੀ ਹਵਾ ਤਾਂ ਆਪਾਂ ਬਾਹਰੋਂ ਹੀ ਮਿਲਣੀ ਹੈ, ਜਿਹੜੀ ਹਵਾ। ਤੇ ਉੱਥੇ ਜਿਹੜੀ ਮੇਰੀ ਸੋਚ ਆ, ਪ੍ਰਮਾਤਮਾ ਕਿਰਪਾ ਕਰੇ, ਤੁਸੀਂ ਅਰਦਾਸ ਕਰਿਓ ਤੇ ਆਪਾਂ ਉੱਥੇ ਵਧੀਆ cricket ground, football ground, volleyball ground ਬਣਾ ਸਕੀਏ ਤੇ ਵਧੀਆ ਪਾਰਕ ਬਣਾ ਸਕੀਏ ਤੇ ਜਿਹੜਾ ਉਹ ਧੂੰਆਂ ਮਤਲਬ ਕਿ ਮਤਲਬ ਕਿ ਸਮੈਲ ਆਉਂਦੀ ਆ, ਉਹ ਖਤਮ ਹੋ ਸਕੇ ਤੇ ਆਪਾਂ ਆਪਣੇ ਇਲਾਕੇ ਨੂੰ ਵੀ ਸੁੰਦਰ ਬਣਾ ਸਕੀਏ। ਤੇ ਇਸ ਤੋਂ ਇਲਾਵਾ ਅੱਜ ਸੜਕਾਂ ਦਾ ਕੰਮ, ਸਟਰੀਟ ਲਾਈਟਾਂ ਦਾ ਕੰਮ, ਅਜੇ ਸੀਵਰ ਦੀਆਂ ਲਾਈਨਾਂ ਬਦਲੀਆਂ ਜਾ ਰਹੀਆਂ, ਵੱਡੀਆਂ ਪਾਈਆਂ ਜਾ ਰਹੀਆਂ। ਇਹ ਸੰਤਾਲੀ ਸੈਕਟਰ ਦੇ ਵਿੱਚ ਥੋੜ੍ਹਾ ਪ੍ਰੋਬਲਮ ਹੈਗੀ, ਉਹ ਵੀ ਜਲਦੀ ਸੋਲਵ ਹੋਣ ਰਹੀ ਆ। ਤੇ ਦੋ ਕਰੋੜ ਦਾ ਕੰਮ ਆ, ਪਾਈਪਾਂ ਦੇਖੀਆਂ ਹੋਣੀਆਂ ਤੁਹਾਡੇ ਪਈਆਂ। ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ
ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸਹੁੰ ਖਾਂਦੇ ਹਾਂ
ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਵਾਰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ।
ਪਹਿਰੇਦਾਰ ਬਣ ਕੇ ਕੰਮ ਕਰਾਂਗੇ।
ਅਸੀਂ ਆਪਣੇ ਵਾਰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ।
ਅਸੀਂ ਆਪਣੇ ਵਾਰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ।
ਅਸੀਂ ਕਿਸੇ ਨਸ਼ਾ ਤਸਕਰ ਨੂੰ ਵਾਰਡ ਵਿੱਚ ਵੜਨ ਨਹੀਂ ਦੇਵਾਂਗੇ।
ਅਸੀਂ ਕਿਸੇ ਨਸ਼ਾ ਤਸਕਰ ਨੂੰ ਵੜਨ ਨਹੀਂ ਦੇਵਾਂਗੇ।
ਸਾਡੇ ਵਾਰਡ ਵਿੱਚ ਜੋ ਵੀ ਨਸ਼ੇ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ।
ਸਾਡੇ ਵਾਰਡ ਵਿੱਚ ਜੋ ਵੀ ਨਸ਼ੇ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ।
ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ।
ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਕਰਾਵਾਂਗੇ।
ਅਸੀਂ ਕਿਸੇ ਵੀ ਨਸ਼ਾ ਤਸਕਰ ਦੀ
ਅਸੀਂ ਕਿਸੇ ਵੀ ਨਸ਼ਾ ਤਸਕਰ ਦੀ
ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ
ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ
ਅਤੇ ਵਾਰਡ ਦੇ ਕਿਸੇ ਹੋਰ ਵਿਅਕਤੀ ਨੂੰ ਵੀ
ਵਾਰਡ ਦੇ ਕਿਸੇ ਹੋਰ ਵਿਅਕਤੀ ਨੂੰ ਵੀ
ਜ਼ਮਾਨਤ ਦੇਣ ਤੋਂ ਰੋਕਾਂਗੇ।
ਜ਼ਮਾਨਤ ਦੇਣ ਤੋਂ ਰੋਕਾਂਗੇ।
ਅਸੀਂ ਸਾਰੇ ਵਾਰਡ ਨਿਵਾਸੀ ਮਿਲ ਕੇ ਆਪਣੇ ਵਾਰਡ ਨੂੰ ਨਸ਼ਾ ਮੁਕਤ ਬਣਾਵਾਂਗੇ।
ਅਸੀਂ ਸਾਰੇ ਵਾਰਡ ਨਿਵਾਸੀ ਮਿਲ ਕੇ ਆਪਣੇ ਵਾਰਡ ਨੂੰ ਨਸ਼ਾ ਮੁਕਤ ਬਣਾਵਾਂਗੇ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਮ ਆਦਮੀ ਪਾਰਟੀ ਵੱਲੋਂ ਜਿਹੜੀ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਹੈ ਕਿਉਂਕਿ ਜੋ ਪੰਜਾਬ ਦਾ ਨਾਮ ਪਿਛਲਿਆਂ ਨੇ ਬਦ- ਬਦਨਾਮ ਕੀਤਾ, ਜੋ ਸਾਡੇ ਪੰਜਾਬ ਨੂੰ ਨਸ਼ਾ ਲਾ ਦਿੱਤਾ ਤੇ ਜਿਨ੍ਹਾਂ ਨੇ ਝੂਠੀਆਂ ਸੌਹਾਂ ਖਾ ਕੇ, ਗੁਟਕਾ ਸਾਹਿਬ ਦੀਆਂ ਸੌਹਾਂ ਖਾ ਕੇ ਵੀ ਚਾਰ ਹਫ਼ਤਿਆਂ 'ਚ ਨਸ਼ਾ ਖਤਮ ਕਰ ਦਿਆਂਗੇ, ਤੇ ਪਰ ਨਸ਼ਾ ਖਤਮ ਤਾਂ ਕੀ ਕਰਨਾ ਸੀ, ਨਸ਼ਾ ਵਧਾ ਦਿੱਤਾ ਗਿਆ ਤੇ ਆਪਣਾ ਮਤਲਬ ਕਿ ਬਿਜ਼ਨਸ ਚਲਾਇਆ ਗਿਆ।
ਜੀ, ਜੀ,
ਤੇ ਅੱਜ ਆਮ ਆਦਮੀ ਪਾਰਟੀ ਸਰਕਾਰ ਜਦੋਂ ਦੀ ਬਣੀ ਤੇ ਇਹਨਾਂ ਨੇ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਤੇ ਪ੍ਰਧਾਨ ਅਮਨ ਅਰੋੜਾ ਜੀ, ਆਮ ਆਦਮੀ ਪਾਰਟੀ ਦੇ ਪ੍ਰਧਾਨ, ਜਿਨ੍ਹਾਂ ਦੀ ਸੋਚ ਆ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਰੰਗਲਾ ਪੰਜਾਬ ਤਾਂ ਹੀ ਬਣ ਸਕਦਾ ਜੇ ਸਾਡੀ ਨੌਜਵਾਨੀ ਕਾਇਮ ਹੋਊਗੀ, ਸਾਡੀ ਨੌਜਵਾਨੀ ਨਸ਼ਾ ਰਹਿਤ ਹੋਊਗੀ, ਸਾਡੀ ਨੌਜਵਾਨੀ ਮਤਲਬ ਕਿ ਸਿਹਤਯਾਬ ਹੋਊਗੀ, ਸਾਡੀ ਨੌਜਵਾਨੀ ਪੜ੍ਹੀ ਲਿਖੀ ਹੋਊਗੀ ਤੇ ਸਾਡੇ ਨੌਜਵਾਨੀ ਕੋਲ ਕੰਮਕਾਰ ਹੋਣਗੇ ਤੇ ਨੌਕਰੀ ਹੋਊਗੀ। ਉਹਦੇ ਵਾਸਤੇ ਲੱਗੇ ਹੋਏ ਆ ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਮਤਲਬ ਕਿ ਇੱਕ ਮਿਸ਼ਨ ਲੈ ਕੇ ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਕੀਤੀ ਗਈ ਆ। ਉਹਦੇ ਵਾਸਤੇ ਪਾਰਟੀ ਵੱਲੋਂ ਜਿਹੜਾ ਇੱਕ ਮਿਸ਼ਨ ਚਲਾਇਆ ਗਿਆ ਵੀ ਹਰ ਪਿੰਡ, ਹਰ ਮੁਹੱਲੇ, ਹਰ ਵਾਰਡ 'ਚ, ਹਰ ਗਲੀ 'ਚ ਜਾ ਕੇ ਲੋਕਾਂ ਨੂੰ ਨਾਲ ਲੈ ਕੇ, ਕਿਉਂਕਿ ਨਾ ਇਕੱਲਾ ਕੋਈ ਕੁਛ ਨਹੀਂ ਕਰ ਸਕਦਾ, ਸਾਰਿਆਂ ਦੇ ਸਾਥ ਨਾਲ ਜਿਵੇਂ ਅਸੀਂ ਐਮ ਐਲ ਏ ਬਣੇ ਹਾਂ, ਸਾਰਿਆਂ ਦੇ ਵੋਟਾਂ ਨਾਲ ਅਸੀਂ ਐਮ ਐਲ ਏ ਬਣੇ ਹਾਂ, ਉਸ ਤਰ੍ਹਾਂ ਹੀ ਸਾਰਿਆਂ ਨੂੰ ਸਾਥ ਲੈ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਤੇ ਉਹ ਸਹੁੰ ਖਵਾ ਰਹੇ ਆ, ਸਾਰੇ ਇਕੱਠੇ ਹੋ ਕੇ ਆਪ ਮੁਹਾਰੇ ਆ ਕੇ ਸਹੁੰ ਖਾਂਦੇ ਖਾ ਰਹੇ ਨੇ ਵੀ ਅਸੀਂ ਆਪਣੇ ਵਾਰਡ ਦੇ ਵਿੱਚ ਕਿਸੇ ਨਸ਼ਾ ਤਸਕਰ ਨੂੰ ਮੁੜ ਕੇ ਵੜਨ ਨਹੀਂ ਦੇਵਾਂਗੇ। ਜਿਹੜਾ ਕੋਈ ਮਤਲਬ ਕਿ ਵੇਚੂਗਾ ਤੇ ਉਹਨੂੰ ਪੁਲਿਸ ਨੂੰ ਫੜਾਵਾਂਗੇ ਤੇ ਜਿਹੜਾ ਕੋਈ ਮਤਲਬ ਕਿ ਨਸ਼ਾ ਲੱਗ ਗਿਆ, ਸਾਡਾ ਛੋਟਾ ਭੈਣ ਭਾਈ ਮਰੀਜ਼ ਬਣ ਗਿਆ, ਤੇ ਉਹਦਾ ਇਲਾਜ ਕਰਾਵਾਂਗੇ ਤੇ ਸਰਕਾਰ ਨੂੰ ਦੱਸਾਂਗੇ। ਤੇ ਸਰਕਾਰ ਇਹਦੇ ਵਾਸਤੇ ਸੈਂਟਰ ਖੋਲ੍ਹ ਰਹੀ ਆ ਤਾਂ ਕਿ ਜਿਹੜੇ ਸਾਡੇ ਛੋਟੇ ਭਰਾ, ਛੋਟੇ ਬੱਚੇ ਸਾਡੇ ਗਲਤ ਸੰਗਤ 'ਚ ਪੈ ਗਏ ਜਾਂ ਨਸ਼ੇ ਲੱਗ ਗਏ ਜਾਂ ਮਰੀਜ਼ ਬਣ ਗਏ, ਤੇ ਉਹਨਾਂ ਦਾ ਇਲਾਜ ਵਾਸਤੇ ਸੈਂਟਰ ਖੋਲ੍ਹੇ ਜਾ ਰਹੇ ਨੇ। ਉਹਦੇ ਵਾਸਤੇ ਅੱਜ ਇਹ ਸਾਰਿਆਂ ਨੂੰ ਇਕੱਠੇ ਕਰਕੇ ਹਰ ਵਾਰਡ ਦੇ ਵਿੱਚ, ਅੱਜ ਤਿੰਨ ਵਾਰਡਾਂ ਦੇ ਵਿੱਚ, ਵਾਰਡ ਨੰਬਰ ਸਤਾਰਾਂ ਔਰ ਅਠਾਰਾਂ ਤੇ ਉੱਨੀ ਦੇ ਵਿੱਚ, ਤਿੰਨ ਵਾਰਡਾਂ ਦੇ ਵਿੱਚ ਅੱਜ ਇਹ ਮਤਲਬ ਕਿ ਮੁਹਿੰਮ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਕੀਤੀ ਗਈ ਹੈ ਤੇ ਸਾਰਿਆਂ ਨੇ ਇਕੱਠੇ ਹੋ ਕੇ ਸਹੁੰ ਖਾਧੀ ਹੈ, ਸਾਰਿਆਂ ਨੇ ਮਤਲਬ ਪ੍ਰਣ ਕੀਤਾ ਵਾ। ਤੇ ਔਰ ਤੁਹਾਨੂੰ ਵੀ ਮੈਂ ਤੁਹਾਡੇ ਜਰੀਏ ਜਿਹੜੇ ਸੁਣ ਰਹੇ ਨੇ ਉਹਨਾਂ ਨੂੰ ਵੀ ਅਪੀਲ ਕਰਦਾ, ਬੇਨਤੀ ਕਰਦਾ, ਆਓ ਇਕੱਠੇ ਹੋ ਕੇ ਆਪਾਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸਰਕਾਰ ਨੇ ਸ਼ੁਰੂਆਤ ਕੀਤੀ ਆ ਤੇ ਉਹਦਾ ਸਾਥ ਦਈਏ, ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ, ਆਪਣੇ ਪੰਜਾਬ ਦੀ ਨੌਜਵਾਨੀ ਬਚਾਈਏ ਤੇ ਆਪਣੇ ਪੰਜਾਬ ਦਾ ਭਵਿੱਖ ਬਚਾਈਏ ਤੇ ਆਪਣੇ ਪੰਜਾਬ ਨੂੰ ਤਰੱਕੀ ਤੇ ਲੈ ਕੇ ਜਾਈਏ। ਬਹੁਤ ਬਹੁਤ ਧੰਨਵਾਦ।
Thank you. ਯੁੱਧ ਨਸ਼ਾ ਵਿਰੁੱਧ ਤਹਿਤ ਜਿਹੜਾ ਪ੍ਰੋਗਰਾਮ ਕਰਵਾਇਆ ਗਿਆ, ਕੀ ਕਹਿਣਾ ਉਹਦੇ ਬਾਰੇ?
जी बिल्कुल, हमारी आन बान शान पंजाब के मुख्यमंत्री सरदार भगवंत सिंह मान जी ने जो युद्ध चलाया है नशे के विरुद्ध, उसके लिए उसकी मुहिम को आगे चलाते हुए सरदार दलजीत सिंह गरेवाल जी हमारे विधायक आज हमारे वार्ड में पहुंचे हैं। और जहां कहीं ना कहीं जो नशा है वो हमारे लुधियाना शहर ही नहीं, हर मोहल्ला नहीं, हर गली नहीं, हर परिवार की हर नस में पहुंच चुका है और जो परिवार उससे बचे हैं तो कहीं ना कहीं अगर इस चीज़ को बचाव नहीं किया गया, इस चीज़ पर एक जो है अ, अ, रोका नहीं गया इसे, तो वो वो परिवार भी जो इसकी जख्म में जल्दी ही आ जाएंगे। तो उस मुहिम के तहत, उस नशे को रोकने के तहत सरदार दलजीत सिंह गरेवाल जी आज हमारे वार्ड में पहुँचे हैं। और जहां जिम्मेदारी हर परिवार तक जो ये नशा पहुंच चुका है, वहां जिम्मेदारी सरकार के साथ साथ हर एक परिवार के सदस्य की भी बनी है कि वो आगे आकर सरकार का साथ दे। जहां सरकार ने ये पहल की है, इतिहास में मैंने पहली बार ऐसी सरकार सुनी है जो जिसने नशे के विरुद्ध जो है युद्ध चलाया हो। अदरवाइज़ नशा बेचने के लिए बड़ी सरकारें आई, नशा फैलाने के लिए बड़ी सरकारें आई, नशे को रोकथाम करने के लिए पहली बार सरकार ने एक मुहिम चलाई है और उसी के तहत एम एल ए साहब यहाँ पहुँचे और उसी के तहत मेरे सारे वार्डवासी परिवार का हर एक सदस्य यहाँ पहुँचा है। और एम एल ए साहब के साथ हर एक काउंसलर ने, जहाँ और भी काउंसलर साहिबान ने यहाँ पर अपनी हाजिरी लगाई, प्रशासन ने, हमारी पार्टी के और सदस्यों ने और वार्ड के सभी निवासियों ने, हर परिवार के हर एक सदस्य ने उनके साथ कसम खाई है कि अपने वार्ड में ना नशे का सेवन करने देंगे, ना नशा बनने देंगे और ना नशा बिकने देंगे।
Thank you.